ਨਿਊਜ਼ ਵਿਊਜ਼ ਵੌਇਸਸ ਆਫ ਦ ਗਲੋਬਲ ਇੰਡੀਅਨ ਕਮਿਊਨਿਟੀ ਇੰਡੀਆ ਅਬ੍ਰੋਡ ਅੱਜ ਪੰਜਾਬ ਪਰ ਵਿੱਚ ਐਮਰਜੈਂਸੀ ਫਿਲਮ ਨੂੰ ਬੇਚ ਕਰ ਲਈ ਪ੍ਰੋਗਰਾਮ ਬਣਿਆ ਸੀਗਾ ਅਸੀਂ ਇਸ ਲਈ ਸੀਐਮ ਭਗਵਤ ਮਾਨ ਨੂੰ ਠੀਬੇ ਜੀ ਸੀ ਮਾਨ ਦੇ ਪ੍ਰਧਾਨ ਸਾਹਿਬស្តਾਜੀਨ ਦੱਸ ਕੀਤਾ ਮਜੀਦ ਵੱਲੋਂ ਕਿ ਇਹ ਫਿਲਮ ਤੇ ਰੋਕ ਲਾਈ ਜਾਵੇ ਅਸੀਂ ਡੀਸੀ ਸਹਿਬਾਨ ਪੰਜਾਬ ਭਾਰ ਜੀ ਉਹਨਾਂ ਨੂੰ ਵੀ ਲੈਟਰ ਲਿਖੇ ਨੇ ਕਿ ਇਹ ਫਿਲਮ ਤੇ ਰੋਕ ਲਾਈ ਜਾਵੇ ਤੇ ਕੱਲ ਅਸੀਂ ਡੀਸੀ ਅੰਮ੍ਰਿਤਸਰ ਨੂੰ ਵੀ ਬੇਨਤੀ ਕੀਤੀ ਸੀ ਕਿ ਜਿਹੜੀ ਅੰਮ੍ਰਿਤਸਰ ਦੀ ਫਿਲਮ ਰਿਲੀਜ਼ ਹੋ ਰਹੀ ਆ ਇਹਨਾਂ ਦੇ ਰੋਕ ਲਈ ਜਾਵੇ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ ਅਸੀਂ ਗ੍ਰਹਿ ਮੰਤਰਾਲੇ ਨਾਲ ਗੱਲ ਕਰਕੇ ਤੇ ਕੋਸ਼ਿਸ਼ ਕਰਾਂਗੇ ਫਿਲਮ ਰਿਲੀਜ਼ ਰਿਲੀਜ਼ ਤੋਂ ਰੋਕਣ ਲਈ। ਅੱਜ ਅਸੀਂ ਇਸ ਥੀਏਟਰ 'ਚ ਫਿਲਮ ਰਿਲੀਜ਼ ਹੋ ਰਹੀ ਉਹਨੂੰ ਰੋਕਣ ਲਈ ਆਏ ਕਿ ਇੱਥੇ ਰਿਲੀਜ਼ ਨਹੀਂ ਹੋਣ ਦੇਣੀ। ਕਿਉਂਕਿ ਇਹ ਪੰਜਾਬ ਦਾ ਮਾਹੌਲ ਖਰਾਬ ਕਰ ਲਈ। ਸਾਜ਼ਿਸ਼ ਆ। ਤੇ ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਕਿ ਇਹ ਫਿਲਮ ਤੇ ਰੋਕ ਲਾਈ ਜਾਵੇ ਜਿਸ ਵਿੱਚ ਸਿੱਖ ਕਿਰਦਾਰਾਂ ਨੂੰ ਸੰਤ ਜਰਨੈਲ ਸ੍ਰੀ ਖਾਲਸਾ ਪੰਡਰਾਂ ਵਾਲਿਆਂ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ ਕਿਉਂਕਿ ਸਿੱਖ ਹਮੇਸ਼ਾ ਹੀ ਹਿੰਦੁਸਤਾਨ ਦੀ ਭਲਾਈ ਲਈ ਅੱਗੇ ਕੰਮ ਕਾਰਜ ਕਰਦੇ ਰਹੀ ਹੈ ਤੇ ਗੰਘ ਕਾਰਜ ਕਰਨੇ ਆ ਪਰ ਜੇ ਇਸ ਤਰ੍ਹਾਂ ਪਾੜਾ ਪਾਉਂ ਵਾਲੀਆਂ ਗੱਲਾਂ ਹੋਣਗੀਆਂ ਤੇ ਸਿੱਖ ਜਾਗਰੂਕ ਨੇ ਉਹ ਆਪਣੇ ਹੱਕ ਲਈ ਲੜ ਵੀ ਸਕਦੇ ਆ ਤੇ ਲੜਨਗੇ ਇਸ ਕਰਕੇ ਪੰਜਾਬ ਸਰਕਾਰ ਨੂੰ ਅਪੀਲ ਆ ਕਿ ਇਹ ਫਿਲਮ ਤੇ ਰੋਕ ਲਈ ਜਾਵੇ ਤਾਂ ਕਿ ਪੰਜਾਬ ਦਾ ਮਾਹੌਲ ਖਰਾਬ ਨਾ ਹੋ